ਕਹਿੰਦੇ ਕਿ ਜ਼ਿੰਦਗੀ ਜਿਉਣ ਲਈ ਬੰਦੇ ਨੂੰ ਜ਼ਿਆਦਾ ਪੈਸਿਆਂ ਦੀ ਲੋੜ ਨਹੀਂ, ਪਰ ਜਦੋਂ ਬੰਦਾ ਫਿਰ ਆਪਣੇ ਬੇਲੋੜੇ ਖਰਚੇ ਵਧਾ ਲੈਂਦਾ ਹੈ, ਮਹਿੰਗੇ ਸ਼ੌਂਕ ਰੱਖਦਾ ਹੈ, ਤਾਂ ਫਿਰ ਉਸ ਨੂੰ ਪੈਸਿਆਂ ਦੀ ਲੋੜ ਪੈਂਦੀ ਹੈ। ਕਈ ਬੰਦੇ ਤਾਂ ਪੈਸੇ ਨੂੰ ਸਹੀ ਢੰਗ ਨਾਲ ਕਮਾਉਂਦੇ ਨੇ, ਪਰ ਕਈ ਬੰਦੇ ਆਪਣੀਆਂ ਲੋੜਾਂ ਪੂਰੀਆਂ ਕਰਨ ਲਈ, ਮਹਿੰਗੇ ਸ਼ੌਂਕ ਪੂਰੇ ਕਰਨ ਲਈ ਇਹੋ ਜਿਹੇ ਰਸਤੇ ਇਖਤਿਆਰ ਕਰਦੇ ਆ ਜਿਨ੍ਹਾਂ ਬਾਰੇ ਆਮ ਬੰਦਾ ਸੋਚ ਵੀ ਨਹੀਂ ਸਕਦਾ। ਅੱਜ ਦੀ ਜੋ ਮੈਂ ਸੱਚੀ ਘਟਨਾ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਸੁਣ ਕੇ ਤਾਂ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਜਾਊ ਕਿ ਪੈਸੇ ਦੀ ਖਾਤਰ ਕੁੜੀ ਤੇ ਮੁੰਡੇ ਨੇ ਉਹ ਕੀਤਾ ਜੋ ਕਿ ਕੋਈ ਬੰਦਾ ਸੋਚ ਵੀ ਨਹੀਂ ਸਕਦਾ। ਜਦ ਕਿ ਕੁੜੀ ਦਾ ਜੋ ਪੈਕੇਜ ਸੀ ਪੱਚੀ ਲੱਖ ਰੁਪਏ ਦਾ ਸੀ, ਯਾਨੀ ਸਾਲ ਦਾ ਪੱਚੀ ਲੱਖ ਰੁਪਏ ਉਹ ਕਮਾਉਂਦੀ ਸੀ, ਪਰ ਫਿਰ ਵੀ ਉਸ ਨੂੰ ਇਸ ਉੱਤੇ ਸਬਰ ਨਹੀਂ ਆਇਆ ਤੇ ਉਸ ਨੇ ਜੋ ਕੀਤਾ ਉਹ ਫਿਰ ਜਦੋਂ ਲੋਕਾਂ ਦੇ ਸਾਹਮਣੇ ਆਉਂਦਾ ਤਾਂ ਲੋਕ ਸੁਣ ਕੇ ਹੈਰਾਨ ਹੋ ਜਾਂਦੇ ਆ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Rajasthan ਦਾ jaisalmer, ਇਸ ਦੇ ਰੇਗਿਸਤਾਨ ਇਲਾਕੇ ਦੇ ਵਿੱਚ ਇੱਕ ਗੱਡੀ ਰੁਕਦੀ ਹੈ। ਡਰਾਈਵਰ ਦੇ ਨਾਲ ਵਾਲੀ ਸੀਟ ਉੱਤੇ ਇੱਕ ਕੁੜੀ ਬੈਠੀ ਹੁੰਦੀ ਹੈ ਤੇ ਕੁੜੀ ਨਿਊਡ ਹੁੰਦੀ ਹੈ, ਯਾਨੀ ਨੰਗਨ ਹੁੰਦੀ ਹੈ। ਤਾਂ ਉਹਨਾਂ ਦੀ ਨਿਗਾਹ ਇੱਕ ਬੱਕਰੀਆਂ ਵਾਲੇ ਤੇ ਪੈਂਦੀ ਹੈ। ਬੱਕਰੀਆਂ ਵਾਲੇ ਨੂੰ, ਜੋ ਕਿ ਬਜ਼ੁਰਗ ਸੀ, ਸੱਤਰ ਸਾਲਾਂ ਦਾ ਸੀ, ਉਸ ਨੂੰ ਇਹ ਆਵਾਜ਼ ਮਾਰਦੇ ਨੇ। ਬਜ਼ੁਰਗ ਜਦੋਂ ਗੱਡੀ ਦੇ ਕੋਲ ਆਉਂਦਾ ਹੈ ਤਾਂ ਇਹ ਜੋ ਨੰਗਨ ਕੁੜੀ ਸੀ ਤਕਰੀਬਨ ਚੌਵੀ ਸਾਲਾਂ ਦੀ, ਇਹ ਬਜ਼ੁਰਗ ਦੇ ਨਾਲ ਅਸ਼ਲੀਲ ਗੱਲਾਂ ਕਰਨ ਲੱਗ ਜਾਂਦੀ ਹੈ। ਬਜ਼ੁਰਗ ਹੈਰਾਨ ਹੋ ਜਾਂਦਾ ਕਿ ਇਹ ਕੀ ਹੋ ਰਿਹਾ ਹੈ ਤੇ ਜੋ ਡਰਾਈਵਰ ਸੀਟ ਤੇ ਮੁੰਡਾ ਬੈਠਾ ਸੀ ਉਹ ਵੀ ਬਜ਼ੁਰਗ ਨੂੰ ਕਹਿੰਦਾ ਕਿ ਤੂੰ ਇਸ ਨਾਲ ਗੱਲਾਂ ਕਰ, ਇਸ ਨਾਲ ਤੂੰ ਹਰਕਤਾਂ ਕਰ, ਅਸ਼ਲੀਲ ਹਰਕਤਾਂ ਕਰ। ਹੁਣ ਜਦੋਂ ਦੋਨੋਂ ਜਾਣੇ ਉਸ ਨੂੰ ਉਕਸਾਉਂਦੇ ਨੇ ਤਾਂ ਬਜ਼ੁਰਗ ਇਸ ਕੁੜੀ ਦੇ ਨਾਲ ਅਸ਼ਲੀਲ ਹਰਕਤਾਂ ਕਰਨ ਲੱਗ ਜਾਂਦਾ। ਇਹ ਅਸ਼ਲੀਲ ਹਰਕਤਾਂ ਕਰਦੇ ਕਰਦੇ ਗੱਡੀ ਚੋਂ ਬਾਹਰ ਨਿਕਲ ਜਾਂਦੇ ਨੇ ਤੇ ਜੋ ਕੁੜੀ ਹੁੰਦੀ ਆ ਉਹ ਬਜ਼ੁਰਗ ਦੇ ਬੈਡ ਟੱਚ ਕਰਦੀ ਹੈ। ਪਰ ਬਜ਼ੁਰਗ ਨੂੰ ਇਹ ਨਹੀਂ ਪਤਾ ਹੁੰਦਾ ਕਿ ਜੋ ਇਹ ਸਭ ਕੁਝ ਉਹ ਕਰ ਰਿਹਾ ਹੈ ਉਹ ਰਿਕਾਰਡ ਹੋ ਰਿਹਾ ਹੈ ਹਿਡਨ ਕੈਮਰੇ ਦੇ ਵਿੱਚ। ਇਸ ਨੂੰ ਰਿਕਾਰਡ ਕੀਤਾ ਜਾਂਦਾ ਹੈ, ਪਰ ਬਜ਼ੁਰਗ ਦੇ ਤਾਂ ਇਹ ਗੱਲ ਫਰਿਸ਼ਤਿਆਂ ਨੂੰ ਵੀ ਨਹੀਂ ਪਤਾ ਸੀ ਕਿ ਐਦਾਂ ਕੁਝ ਹੋ ਰਿਹਾ ਹੈ। ਉਸ ਤੋਂ ਬਾਅਦ ਚਾਰ ਮਈ ਦੋ ਹਜ਼ਾਰ ਪੱਚੀ ਨੂੰ ਇਹ ਜੋ ਵੀਡੀਓ ਸੀ, ਜੋ ਹਿਡਨ ਕੈਮਰੇ ਨਾਲ ਬਣਾਈ ਗਈ ਸੀ, ਇਸ ਵਿੱਚ ਜੋ ਇਹਨਾਂ ਦੇ ਚਿਹਰੇ ਸੀ ਉਹ ਬਲਰ ਕਰ ਦਿੱਤੇ ਗਏ ਸੀ, ਉਹ ਇੱਕ ਵਿਦੇਸ਼ੀ ਪੋਰਨ ਸਾਈਟ ਉੱਤੇ ਅਪਲੋਡ ਕਰ ਦਿੱਤੀ ਜਾਂਦੀ ਹੈ ਤੇ ਹੁਣ ਉਹ ਵੀਡੀਓ ਵਾਇਰਲ ਹੋ ਜਾਂਦੀ ਹੈ। ਜਦੋਂ ਵਾਇਰਲ ਹੁੰਦੀ ਹੈ ਤਾਂ ਪੁਲਿਸ ਤੱਕ ਪਹੁੰਚਦੀ ਹੈ, ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ। ਪੁਲਿਸ ਹੁਣ ਦੇਖਦੀ ਹੈ ਕਿ ਇਹ ਜੋ ਵੀਡੀਓ ਕਿੱਥੋਂ ਦੀ ਬਣੀ ਹੋਈ ਹੈ, ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਇਹ ਲੋਕੇਸ਼ਨ ਤਾਂ jaisalmer ਦੀ ਹੈ। ਤੇ ਹੁਣ ਪੁਲਿਸ ਦਾ ਅਗਲਾ ਕੰਮ ਸੀ ਇਸ ਕੁੜੀ ਦੀ ਤਲਾਸ਼ ਕਰਨੀ ਕਿ ਆਖਰ ਇਹ ਕੌਣ ਹੈ, ਕਿੱਥੋਂ ਦੀ ਰਹਿਣ ਵਾਲੀ ਹੈ। ਤਾਂ ਪੁਲਿਸ ਹੁਣ ਇਸ ਕੁੜੀ ਦੀ ਸ਼ਨਾਖਤ ਕਰ ਲੈਂਦੀ ਹੈ।
ਪੁਲਿਸ ਨੂੰ ਪਤਾ ਲੱਗਦਾ ਕਿ ਜੋ ਇਹ ਕੁੜੀ ਆ, ਇਸ ਦਾ ਨਾਮ ਸਮ੍ਰਿਤੀ ਜੈਨ ਹੈ, ਜੋ ਕਿ ਉੱਤਰਪੁਰ ਦੇ ਲਲਿਤਪੁਰ ਦੀ ਰਹਿਣ ਵਾਲੀ ਆ, B.Tech ਕੀਤੀ ਹੋਈ ਆ ਤੇ noida ਦੇ ਵਿੱਚ ਉਹ ਇੱਕ ਕੰਪਨੀ ਦੇ ਵਿੱਚ ਕੰਮ ਕਰ ਰਹੀ ਆ, ਜਿੱਥੇ ਉਸ ਦਾ ਸਾਲਾਨਾ ਪੱਚੀ ਲੱਖ ਦਾ ਪੈਕੇਜ ਹੈ। ਹੁਣ ਪੁਲਿਸ ਛਾਪੇਮਾਰੀ ਕਰਦੀ ਆ ਤਾਂ noida ਦੇ ਵਿੱਚ ਇਹ ਕੁੜੀ ਆਪਣੇ ਲਿਵ ਇਨ ਪਾਰਟਨਰ ਦੇ ਨਾਲ, ਜੋ ਕਿ ਮੁੰਡਾ ਇਸ ਦੇ ਨਾਲ ਸੀ ਜਿਸ ਦਾ ਨਾਮ ਸਾਨੂ ਕੁਮਾਰ ਸੀ, ਜੋ ਕਿ ਬਿਹਾਰ ਦੇ ਵੈਸ਼ਾਲੀ ਦਾ ਰਹਿਣ ਵਾਲਾ ਸੀ, ਇਹਨਾਂ ਦੋਨਾਂ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ, ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਇਹਨਾਂ ਤੋਂ ਪੁੱਛਗਿੱਛ ਕਰਦੀ ਹੈ। ਤੇ ਜਦੋਂ ਫਿਰ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹ ਖੁਲਾਸੇ ਹੁੰਦੇ ਆ ਜਿਨ੍ਹਾਂ ਨੂੰ ਸੁਣ ਕੇ ਪੁਲਿਸ ਦੇ ਪੈਰਾਂ ਹੇਠੋਂ ਵੀ ਜ਼ਮੀਨ ਨਿਕਲ ਜਾਂਦੀ ਹੈ। ਅਸਲ ਵਿੱਚ ਜੋ ਇਹ ਸਮ੍ਰਿਤੀ ਜੈਨ ਕੁੜੀ ਸੀ ਚੌਵੀ ਸਾਲਾ, ਇਹ ਕੁੜੀ noida ਦੀ ਇੱਕ ਕੰਪਨੀ ਦੇ ਵਿੱਚ ਸਾਫਟਵੇਅਰ ਇੰਜੀਨੀਅਰ ਸੀ। ਇਸ ਨੇ B.Tech ਕੀਤੀ ਹੋਈ ਸੀ ਉੱਤਰ ਪ੍ਰਦੇਸ਼ ਦੀ ਇੱਕ ਨਾਮੀ ਯੂਨੀਵਰਸਿਟੀ ਤੋਂ। ਹੁਣ ਇੱਥੇ ਇਹ ਨੌਕਰੀ ਕਰਨ ਲੱਗਦੀ ਆ, ਇਸ ਦਾ ਪੱਚੀ ਲੱਖ ਦਾ ਪੈਕੇਜ ਹੁੰਦਾ ਹੈ ਤੇ ਇਸ ਦੀ ਮੁਲਾਕਾਤ ਸ਼ਾਨੂ ਕੁਮਾਰ ਦੇ ਨਾਲ ਹੁੰਦੀ ਆ, ਮੁੰਡਾ ਜੋ ਬਿਹਾਰ ਦਾ ਸੀ। ਇਹ ਉਸ ਦੇ ਸੰਪਰਕ ਦੇ ਵਿੱਚ ਆਉਂਦੀ ਹੈ। ਸੰਪਰਕ ਦੇ ਵਿੱਚ ਆਉਣ ਤੋਂ ਬਾਅਦ ਇਹ ਲਿਵ ਇਨ ਦੇ ਵਿੱਚ ਰਹਿਣ ਲੱਗ ਜਾਂਦੇ ਆ noida 'ਚ ਫਲੈਟ ਲੈ ਕੇ। ਤੇ ਫਿਰ ਇਹਨਾਂ ਦੇ ਦਿਮਾਗ ਦੇ ਵਿੱਚ ਆਉਂਦਾ ਕਿ ਪੈਸਾ ਜ਼ਿਆਦਾ ਕਮਾਇਆ ਜਾਵੇ, ਪੱਚੀ ਲੱਖ ਨਾਲ ਕੁਝ ਨਹੀਂ ਹੁੰਦਾ, ਕਰੋੜਾਂ ਰੁਪਈਆ ਕਮਾਇਆ ਜਾਵੇ। ਫਿਰ ਇਹ ਦੋਨੋਂ ਫਲੈਟ ਦੇ ਵਿੱਚ ਹੀ ਅਸ਼ਲੀਲ ਵੀਡੀਓ ਬਣਾਉਂਦੇ ਨੇ। ਉਸ ਤੋਂ ਬਾਅਦ ਉਹਨਾਂ ਨੂੰ ਬਾਹਰਲੀਆਂ ਸਾਈਟਾਂ ਤੇ ਵੇਚਦੇ ਨੇ, ਅਪਲੋਡ ਕਰਦੇ ਨੇ, ਪਰ ਉਹਨਾਂ ਤੇ ਜ਼ਿਆਦਾ ਲਾਈਕ ਵਿਊ ਨਹੀਂ ਆ ਰਹੇ ਸੀ। ਹੁਣ ਇਹਨਾਂ ਨੂੰ ਲੱਗਿਆ ਕਿ ਕੀ ਕੀਤਾ ਜਾਵੇ। ਹੁਣ ਇਹ ਬਾਹਰ ਜਾ ਕੇ ਵੀ ਪਬਲਿਕ ਪਲੇਸ ਤੇ ਵੀਡੀਓ ਨਹੀਂ ਬਣਾ ਸਕਦੇ ਸੀ, ਕਿਉਂਕਿ ਜੋ ਇਹ ਇਲਾਕਾ ਸੀ Delhi ਦਾ ਇਲਾਕਾ ਸੀ, ਸ਼ਹਿਰੀ ਇਲਾਕਾ ਸੀ, noida ਦਾ ਇਲਾਕਾ ਸੀ। ਤਾਂ ਇਹਨਾਂ ਨੇ ਸੋਚਿਆ ਕਿ ਕਿਉਂ ਨਾ ਕਿਸੇ ਬਾਹਰਲੇ ਦੇਸ਼ ਜਾ ਕੇ ਵੀਡੀਓ ਸ਼ੂਟ ਕੀਤੀ ਜਾਵੇ। ਉਸ ਤੋਂ ਬਾਅਦ ਇਹ ਥਾਈਲੈਂਡ ਤੇ ਸਿੰਗਾਪੁਰ ਜਾਂਦੇ ਨੇ। ਉੱਥੇ ਜਾ ਕੇ ਇਹ ਕੁੜੀ ਹੋਰ ਲੋਕਾਂ ਦੇ ਨਾਲ ਪਬਲਿਕ ਪਲੇਸ ਦੇ ਉੱਤੇ ਹੀ ਅਸ਼ਲੀਲ ਹਰਕਤਾਂ ਕਰਦੀ ਹੈ, ਅਸ਼ਲੀਲ ਗੱਲਾਂ ਕਰਦੀ ਹੈ। ਤੇ ਜੋ ਇਹ ਸ਼ਾਨੂ ਕੁਮਾਰ ਹੁੰਦਾ, ਇਹ ਹਿਡਨ ਕੈਮਰੇ ਦੇ ਨਾਲ ਉਹਨਾਂ ਨੂੰ ਰਿਕਾਰਡ ਕਰਦਾ ਹੈ। ਰਿਕਾਰਡ ਕਰਨ ਤੋਂ ਬਾਅਦ ਫਿਰ ਇਹਨਾਂ ਨੂੰ ਵਿਦੇਸ਼ੀ ਪੋਰਨ ਸਾਈਟਾਂ ਤੇ ਵੇਚਿਆ ਜਾਂਦਾ ਹੈ। ਤੇ ਹੁਣ ਕੁਝ ਦਿਨਾਂ ਦੇ ਵਿੱਚ ਹੀ ਇਹਨਾਂ ਨੇ ਲੱਖਾਂ ਰੁਪਈਆ ਕਮਾ ਲਿਆ ਸੀ। ਤੇ ਹੁਣ ਇਹਨਾਂ ਨੂੰ ਲੱਗਦਾ ਸੀ ਕਿ ਲੱਖਾਂ ਨਾਲ ਕੁਝ ਨਹੀਂ ਬਣਨਾ, ਕਰੋੜਾਂ ਰੁਪਈਆ ਕਮਾਇਆ ਜਾਵੇ। ਪਰ ਇਹਨਾਂ ਦੀਆਂ ਜੋ ਕਮਰੇ ਦੇ ਵਿੱਚ ਬਣਾਈਆਂ ਵੀਡੀਓ ਸੀ ਉਹ ਨਹੀਂ ਚੱਲਦੀਆਂ ਸੀ। ਹੁਣ ਇਹਨਾਂ ਨੇ ਸੋਚਿਆ ਕਿ ਕਿਉਂ ਨਾ Rajasthan ਦੇ ਵਿੱਚ ਚੱਲਿਆ ਜਾਵੇ, ਕਿਉਂਕਿ ਉੱਥੇ ਮਾਰੂਥਲ ਦਾ ਇਲਾਕਾ ਹੈ, ਉੱਥੇ ਪਬਲਿਕ ਪਲੇਸ ਤੇ ਜ਼ਿਆਦਾ ਲੋਕ ਨਹੀਂ ਹੁੰਦੇ। ਇਸ ਕਰਕੇ ਉਹ ਵੀਡੀਓ ਬਣਾਵਾਂਗੇ, ਉਹ ਅਪਲੋਡ ਕਰਾਂਗੇ ਤਾਂ ਆਪਾਂ ਨੂੰ ਬਹੁਤ ਰੁਪਈਆ ਬਣ ਜਾਵੇਗਾ। ਫਿਰ ਇਹ ਇਹੋ ਜਿਹੀਆਂ ਦਸ ਸਾਈਟਾਂ ਦੇਖਦੇ ਨੇ ਜਿੱਥੇ ਇਹਨਾਂ ਨੇ ਵੀਡੀਓ ਬਣਾਉਣੀ ਸੀ। ਤਾਂ ਫਿਰ ਇਹਨਾਂ ਨੇ jaisalmer ਦੇ ਤਨੋਟ, ਦੌਸਾ, ਸਨ ਸੈਂਡ ਡਿਊਲਸ ਅਤੇ ਭਰਤਪੁਰ ਦੇ ਵਿੱਚ ਵੀਡੀਓ ਬਣਾਈਆਂ ਤੇ ਹੁਣ ਇਹਨਾਂ ਦਾ ਅੱਗੇ ਪਲਾਨ ਸੀ ਹੋਰ ਥਾਵਾਂ ਦੇ ਉੱਤੇ ਵੀਡੀਓ ਬਣਾਉਣ ਦਾ, ਜਿਸ ਵਿੱਚ ਜੈਪੁਰ, ਰਣਥਪੌਰ, ਸਰਸਿਕਾ ਇਹ ਥਾਵਾਂ ਤੇ ਇਹਨਾਂ ਨੇ ਵੀਡੀਓ ਬਣਾਉਣੀਆਂ ਸੀਗੀਆਂ। ਪਰ ਜਦੋਂ ਫਿਰ ਇਹਨਾਂ ਦੀ ਇਹ ਵੀਡੀਓ ਵਾਇਰਲ ਹੁੰਦੀ ਹੈ ਤਾਂ ਉਹ ਵੀਡੀਓ ਪੁਲਿਸ ਤੱਕ ਪਹੁੰਚਦੀ ਹੈ, ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਇਹਨਾਂ ਨੇ ਜੋ ਇਹ ਵੀਡੀਓ ਬਣਾਈਆਂ ਸੀ, ਇਹਨਾਂ ਵਿੱਚ ਬੇਲਪੂਰੀ ਵਾਲਾ, ਡਰਾਈਵਰ, ਗਾਰਡ, ਡਿਲੀਵਰੀ ਬੁਆਏ ਤੇ ਬਜ਼ੁਰਗ ਕੋਈ ਵੀ ਨਹੀਂ ਛੱਡਿਆ, ਕਿਉਂਕਿ ਇਹਨਾਂ ਦੀਆਂ ਇਹ ਵੀਡੀਓ ਅਪਲੋਡ ਹੋਈਆਂ ਸੀ ਤੇ ਇਹਨਾਂ ਉੱਪਰ ਬਹੁਤ ਜ਼ਿਆਦਾ ਲਾਈਕਸ ਆ ਰਹੇ ਸੀ, ਜਿਨ੍ਹਾਂ ਨਾਲ ਇਹਨਾਂ ਨੂੰ ਬਹੁਤ ਜ਼ਿਆਦਾ ਰੁਪਈਆ ਬਣ ਰਿਹਾ ਸੀ। ਪਰ ਜਦੋਂ ਫਿਰ ਇਹ ਬਜ਼ੁਰਗ ਵਾਲੀ ਵੀਡੀਓ ਵਾਇਰਲ ਹੁੰਦੀ ਹੈ ਤੇ ਲੋਕਾਂ ਤੱਕ ਪਹੁੰਚਦੀ ਹੈ, ਪੁਲਿਸ ਤੱਕ ਪਹੁੰਚਦੀ ਹੈ, ਤੇ ਉਸ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ, ਇਹਨਾਂ ਦੀ ਸ਼ਨਾਖਤ ਕੀਤੀ ਜਾਂਦੀ ਹੈ ਕਿ ਆਖਰ ਇਹ ਕੁੜੀ ਕੌਣ ਹੈ ਤੇ ਉਸ ਤੋਂ ਬਾਅਦ ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। jaisalmer ਦੇ ਅਧੀਨ ਪੈਂਦੇ ਤਨੌਟ ਥਾਣੇ ਦੇ ਵਿੱਚ ਇਹਨਾਂ ਉੱਪਰ ਐਫ ਆਈ ਆਰ ਦਰਜ ਕਰ ਲਿੱਤੀ ਜਾਂਦੀ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਅੱਗੇ ਕੀ ਹੁੰਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਆ। ਜੋ ਇਹ ਕੁੜੀ ਦੇ ਮਾਂ-ਬਾਪ ਆ, ਉਹ ਵੀ ਬੜੇ ਪਰੇਸ਼ਾਨ ਨੇ। ਉਹ ਵੀ ਇਹ ਸੋਚ ਰਹੇ ਨੇ ਕਿ ਆਖਰ ਇਹ ਕੁੜੀ ਇਸ ਦਲਦਲ ਦੇ ਵਿੱਚ ਕਿਵੇਂ ਧਸ ਗਈ। ਧਸਣ ਦਾ ਕਾਰਨ ਸਭ ਤੋਂ ਵੱਡਾ ਇਹ ਹੈ ਕਿ ਜਦੋਂ ਬੰਦਾ ਆਪਣੇ ਖਰਚੇ ਵਧਾ ਲੈਂਦਾ ਹੈ, ਜਦੋਂ ਉਸ ਨੂੰ ਲੱਗਦਾ ਕਿ ਮੈਂ ਰੁਪਈਆ ਬਹੁਤ ਜ਼ਿਆਦਾ ਕਮਾਉਣਾ, ਤਾਂ ਫਿਰ ਉਹ ਨੜਿਨਵੇਂ ਪਰਸੈਂਟ ਗਲਤ ਹੀ ਕਰਦਾ ਹੈ। ਤੇ ਇਸ ਕੁੜੀ ਨੇ ਵੀ ਐਦਾਂ ਹੀ ਕੀਤਾ, ਮੁੰਡੇ ਨੇ ਵੀ ਐਦਾਂ ਹੀ ਕੀਤਾ। ਇਹਨਾਂ ਨੂੰ ਲੱਗਿਆ ਕਿ ਐਦਾਂ ਅਸੀਂ ਕਾਫੀ ਰੁਪਈਆ ਕਮਾ ਸਕਦੇ ਹਾਂ, ਕਾਫੀ ਜਲਦੀ ਅਸੀਂ ਅਮੀਰ ਹੋ ਸਕਦੇ ਹਾਂ। ਪਰ ਜਿਵੇਂ ਕਹਿੰਦੇ ਨੇ ਕਿ ਪੈਸਾ ਜੇ ਤੁਸੀਂ ਸਹੀ ਢੰਗ ਨਾਲ ਕਮਾਓਗੇ, ਉਹ ਹੀ ਪੈਸਾ ਤੁਹਾਨੂੰ ਜ਼ਿੰਦਗੀ ਦੇ ਵਿੱਚ ਆਰਾਮ ਦੇ ਸਕਦਾ, ਸੁੱਖ ਦੇ ਸਕਦਾ। ਐਦਾਂ ਦਾ ਪੈਸਾ ਤੁਹਾਡੇ ਕੰਮ ਨਹੀਂ ਆਵੇਗਾ। ਅਤੇ ਸੁਣਨ ਵਿੱਚ ਆਇਆ ਕਿ ਜੋ ਇਸ ਕੁੜੀ ਦੀ ਕੰਪਨੀ ਸੀ, ਜਿਸ ਨੇ ਇਸ ਨੂੰ ਪੱਚੀ ਲੱਖ ਰੁਪਏ ਸਾਲ ਦਾ ਪੈਕੇਜ ਦਿੱਤਾ ਹੋਇਆ ਸੀ, ਜਿਸ ਵਿੱਚ ਇਹ ਸਾਫਟਵੇਅਰ ਇੰਜੀਨੀਅਰ ਸੀ, ਉਸ ਨੇ ਵੀ ਇਸ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ, ਯਾਨੀ ਨੌਕਰੀ ਤੋਂ ਕੱਢ ਦਿੱਤਾ। ਸੋ ਤੁਸੀਂ ਇਸ ਵੀਡੀਓ ਬਾਰੇ ਕੀ ਸੋਚਦੇ ਹੋ, ਇਸ ਸਾਰੀ ਘਟਨਾ ਬਾਰੇ ਕੀ ਸੋਚਦੇ ਹੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।